ਤੁਸੀਂ ਵੇਖ ਰਹੇ ਹੋ aone punjabi tv। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜਿਹੜੀ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਨੂੰ ਉਡਾਉਣ ਦੀ ਮਿਲੀ ਧਮਕੀ ਤੋਂ ਬਾਅਦ ਏਅਰਪੋਰਟ ਦੇ ਉੱਪਰ ਖਲਬਲੀ ਮਚ ਗਈ। ਏਅਰਪੋਰਟ ਦੇ ਉੱਪਰ ਇੱਕਦਮ ਦਹਿਸ਼ਤ ਦਾ ਮਾਹੌਲ ਬਣ ਗਿਆ। ਤੁਹਾਨੂੰ ਦੱਸ ਦੇ ਕਿ ਇਹਦੀ ਜਾਣਕਾਰੀ ਦੇਣ ਲੱਗਿਆ ਸਾਨੂੰ ਪੁਲਿਸ ਜਿਹੜੇ ਆਈਜੀ ਹੈਗੇ ਨੇ, ਉਹਨਾਂ ਵੱਲੋਂ ਬਿਆਨ ਜਾਰੀ ਕੀਤਾ ਗਿਆ ਕਿ ਦਿੱਲੀ ਏਅਰਪੋਰਟ ਨੂੰ ਉਡਾਉਣ ਦੀ ਪਰਮਾਣੂ ਬੰਬ ਦੇ ਨਾਲ ਜਿਹੜੀ ਹੈਗੀ ਹੈ ਧਮਕੀ ਮਿਲੀ ਸੀ, ਤਾਂ ਉਸ ਨੂੰ ਫੌਰੀ ਤੌਰ ਦੇ ਉੱਪਰ ਦੇਖਿਆ ਗਿਆ ਤਾਂ ਪਤਾ ਲੱਗਿਆ ਕਿ ਜਿਹੜਾ ਫੋਨ ਕਾਲ ਆਈ ਸੀ, ਉਹ ਫੇਕ ਫੋਨ ਕਾਲ ਸੀਗੀ। ਬਾਅਦ ਵਿੱਚ ਪਤਾ ਲੱਗਿਆ ਕਿ ਜਿਹੜੀ ਬੰਬ ਹੋਣ ਦੀ ਝੂਠੀ ਖਬਰ ਤੇ ਅਫਵਾਹ ਫੈਲਾਈ ਗਈ ਸੀਗੀ। ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਏਜੀਪੀ ਡੀਸੀਪੀ ਰੰਗਲਾਨੀ ਨੇ ਸਾਫ਼ ਤੌਰ ਤੇ ਕਿਹਾ ਕਿ ਕਲਕੱਤਾ ਜਾਣ ਵਾਲੀ ਜਿਹੜੀ ਫਲਾਈਟ ਸੀਗੀ, ਉਸ ਵਿੱਚ ਬੰਬ ਰੱਖੇ ਹੋਣ ਦੀ ਜਿਹੜੀ ਖਬਰ ਮਿਲੀ ਸੀਗੀ, ਜਦੋਂ ਜਾਂਚ ਕੀਤੀ ਗਈ ਤਾਂ ਪਤਾ ਲੱਗਾ ਕਿ ਇਹ ਸਾਰੀ ਫਰਜ਼ੀ ਕਾਲ ਸੀਗੀ। ਫਰਜ਼ੀ ਕਾਲ ਦੇ ਰਾਹੀਂ ਧਮਕੀ ਦੇਣ ਦੀ ਗੱਲ ਸਾਹਮਣੇ ਆਈ ਸੀਗੀ। ਬਹੁਤ ਵੱਡੀ ਖਬਰ ਜਿਹੜੀ ਹੈਗੀ ਹੈ ਦਿੱਲੀ ਤੋਂ ਨਿਕਲ ਕੇ ਸਾਹਮਣੇ ਆਈ ਕਿ ਇੰਦਰਾ ਗਾਂਧੀ ਏਅਰਪੋਰਟ ਜਿਹੜਾ ਹੈਗਾ, ਉਸ ਨੂੰ ਉਡਾਉਣ ਦੀ ਧਮਕੀ ਮਿਲੀ ਸੀਗੀ। ਧਮਕੀ ਕੋਈ ਛੋਟੀ ਮੋਟੀ ਨਹੀਂ, ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਨੂੰ ਪਰਮਾਣੂ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ। ਲੇਕਿਨ ਜਦੋਂ ਇਹਦੀ ਜਾਂਚ ਕੀਤੀ ਗਈ ਤਾਂ ਪਤਾ ਲੱਗਾ ਕਿ ਇਹ ਜੋ ਫੋਨ ਕਾਲ ਆਈ ਸੀ, ਇਹ ਫਰਜ਼ੀ ਹੈ। ਇਸ ਸਭ ਦੇ ਵਿੱਚ ਦੋ ਲੋਕ ਗ੍ਰਿਫਤਾਰ ਵੀ ਕੀਤੇ ਗਏ ਨੇ। ਤੋ ਸਰ, ਤੁਹਾਨੂੰ ਦੱਸ ਦਈਏ ਕਿ ਜੋ ਦੋ ਯਾਤਰੀ ਸੀਗੇ, ਉਹਨਾਂ ਨੇ ਜਿਹੜੇ ਸੁਰੱਖਿਆ ਕਰਮੀ ਸੀਗੇ ਏਅਰਪੋਰਟ ਦੇ, ਉਹਨਾਂ ਨੂੰ ਦੱਸਿਆ ਗਿਆ ਸੀਗਾ ਕਿ ਕਲਕੱਤਾ ਜਾਣ ਵਾਲੇ ਇਸ ਏਅਰਪੋਰਟ ਦੇ ਵਿੱਚ ਜਿਹੜਾ ਜਹਾਜ਼ ਜਾਣਾ ਹੈ ਕਲਕੱਤਾ ਵੱਲ, ਉਹਦੇ ਵਿੱਚ ਬੰਬ ਰੱਖਿਆ ਗਿਆ ਤੇ ਉਹਦੀ ਫੌਰੀ ਤੌਰ ਦੇ ਉੱਪਰ ਜਦੋਂ ਜਾਂਚ ਕੀਤੀ ਗਈ ਤਾਂ ਉਹ ਸਾਰੀ ਅਫਵਾਹ ਪਾਈ ਗਈ ਤੇ ਉਸ ਦੇ ਵਿੱਚ ਦੋ ਜਿਹੜੇ ਯਾਤਰੀ ਹੈਗੇ ਨੇ, ਉਹ ਫੜ ਵੀ ਲਏ ਗਏ ਨੇ। ਪੁਲਿਸ ਸਟੇਸ਼ਨ ਵੱਲੋਂ ਇਹ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ ਤੇ ਇਹਨਾਂ ਉੱਪਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਫਿਰ ਵੀ ਜਿਹੜੀ ਪੂਰੀ ਦਿੱਲੀ ਪੁਲਿਸ ਹੈ, ਉਹ ਅਲਰਟ ਹੋ ਗਈ ਹੈ ਤੇ ਹਰੇਕ ਯਾਤਰੀ ਹਰੇਕ ਪਾਸੇ ਦੀ ਤਿਆਰੀ ਕੀਤੀ ਜਾ ਰਹੀ ਹੈ ਕਿ ਧਿਆਨ ਦਿੱਤਾ ਜਾਵੇ, ਕਿਤੇ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਇਹਦੇ ਵਿੱਚ ਪੂਰੀ ਦਿੱਲੀ ਪੁਲਿਸ ਜਿਹੜੀ ਹੈ ਸਤਰਕ ਹੋ ਗਈ ਹੈ ਤੇ ਜਗ੍ਹਾ ਜਗ੍ਹਾ ਤੇ ਧਿਆਨ ਦੇ ਨਾਲ ਛਾਣਬੀਨ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਕਈ ਵਾਰ ਜਿਹੜੀ ਹੈਗੀ ਹੈ ਧਮਕੀਆਂ ਜਿਹੜੀਆਂ ਏਅਰਪੋਰਟ ਨੂੰ ਉਡਾਉਣ ਦੀ ਮਿਲੀ ਹੈਗੀ ਹੈ। ਇਹਦੀ ਤਾਜ਼ਾ ਖਬਰ ਜਿਹੜੀ ਹੈਗੀ ਹੈ ਫਰਵਰੀ ਦੇ ਵਿੱਚ ਸਾਹਮਣੇ ਆਈ ਸੀ ਕਿ ਜਿਹੜੇ ਕਲਕੱਤਾ ਜਾਣ ਵਾਲੀ ਜਿਹੜੀ ਏਅਰਪੋਰਟ ਦੇ ਉੱਪਰ ਫਲਾਈਟ ਸੀਗੀ, ਉਹਦੇ ਵਿੱਚ ਬੰਬ ਰੱਖਣ ਦੀ ਗੱਲ ਆਈ ਸੀਗੀ। ਲੇਕਿਨ ਇਹ ਜਿਹੜੀ ਗੱਲ ਹੈਗੀ, ਸਾਰੀ ਦੀ ਸਾਰੀ ਅਫਵਾਹ ਪਾਈ ਗਈ ਹੈਗੀ। ਤੁਹਾਨੂੰ ਦੱਸ ਦਈਏ ਇੱਕ ਵਾਰ ਫਿਰ ਤੋਂ ਏਅਰਪੋਰਟ ਦੇ ਉੱਪਰ ਮਚ ਗਈ ਤਰਥੱਲੀ। ਸੋ ਬੰਬ ਹੋਣ ਦੀ ਝੂਠੀ ਖਬਰ ਫੈਲਾਈ ਗਈ, ਇਸ ਦੇ ਉੱਪਰ ਜਾਂਚ ਕੀਤੀ ਗਈ। ਜਾਂਚ ਦੇ ਵਿੱਚ ਪਾਇਆ ਗਿਆ ਕਿ ਇਹ ਜਿਹੜੀ ਖਬਰ ਹੈ, ਇਹ ਅਫਵਾਹ ਹੈ। ਫਿਰ ਵੀ ਜਿਹੜੀ ਦਿੱਲੀ ਪੁਲਿਸ ਹੈਗੀ ਹੈ, ਪੂਰੀ ਸਤਰਕ ਹੋ ਗਈ ਹੈ ਤੇ ਪੂਰੇ ਆਉਣ ਜਾਣ ਵਾਲੇ ਹਰੇਕ ਵਿਅਕਤੀ ਦੇ ਉੱਪਰ ਚੰਗੀ ਤਰ੍ਹਾਂ ਛਾਣਬੀਣ ਕੀਤੀ ਜਾ ਰਹੀ ਹੈਗੀ ਹੈ ਤੇ ਕੋਨਾ ਕੋਨਾ ਜਿਹੜਾ ਹੈਗਾ ਛਾਣਿਆ ਜਾ ਰਿਹਾ ਹੈਗਾ।
ਦਿੱਲੀ ਦਾ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ, ਜਿਸ ਨੂੰ ਪਰਮਾਣੂ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਸੀ, ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਸਿੱਧੇ ਤੌਰ ਦੇ ਉੱਪਰ ਪਰਮਾਣੂ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਸੀਗੀ, ਲੇਕਿਨ ਇਸ ਦੇ ਵਿੱਚ ਪੁਲਿਸ ਜਿਹੜੀ ਹੈਗੀ ਹੈ, ਪੁਲਿਸ ਵੱਲੋਂ ਜਾਣਕਾਰੀ ਦੇ ਦਿੱਤੀ ਗਈ ਹੈ। ਦੱਸਿਆ ਗਿਆ ਕਿ 5 ਅਪ੍ਰੈਲ ਨੂੰ ਦਿੱਲੀ ਇੰਦਰਾ ਗਾਂਧੀ ਇੰਟਰਨੈਸ਼ਨਲ ਜਿਹੜੇ ਜਹਾਜ਼ ਤੋਂ ਸਵਾਰ ਹੋਣ ਤੋਂ ਬਾਅਦ ਦੋ ਯਾਤਰੀਆਂ ਦੀ ਤਲਾਸ਼ੀ ਲਈ ਜਾ ਰਹੀ ਸੀ। ਇਸ ਦੌਰਾਨ ਦੋ ਯਾਤਰੀਆਂ ਨੂੰ ਤੋਂ ਜਿਹੜੇ ਸੁਰੱਖਿਆ ਕਰਮੀ ਸੀਗੇ, ਤਲਾਸ਼ੀ ਦੌਰਾਨ ਜਦੋਂ ਦੋ ਯਾਤਰੀ ਰੋਕਿਆ ਜਾਂਦਾ, ਇਹਨਾਂ ਵੱਲੋਂ ਜਿਹੜਾ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਹੈ ਉਸ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਸੀਗੀ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੁਲਿਸ ਨੇ ਛਾਣਬੀਣ ਸ਼ੁਰੂ ਕਰ ਲਈ ਤੇ ਇਹਨਾਂ ਉੱਪਰ ਖਿਲਾਫ ਕਰ ਲਿਆ 182 20 520 ਦੇ ਤਹਿਤ FIR ਦਰਜ ਕਰਕੇ ਮਾਮਲਾ ਦਰਜ ਕਰ ਲਿਆ ਤੇ ਖਬਰ ਜਿਹੜੀ ਹੈਗੀ ਹੈ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਫਰਵਰੀ ਦੇ ਵਿੱਚ ਵੀ ਧਮਕੀ ਮਿਲੀ ਸੀਗੀ। ਸੋ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈਗੀ ਹੈ ਦਿੱਲੀ ਤੋਂ ਸਾਹਮਣੇ ਆਈ ਹੈ, ਜਿਹੜੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਨੂੰ ਉਡਾਉਣ ਦੀ ਪਰਮਾਣੂ ਬੰਬ ਨਾਲ ਧਮਕੀ ਮਿਲੀ ਸੀ। ਬਿਲਕੁਲ ਜੀ, ਇਹ ਜਿਹੀਆਂ ਖਬਰਾਂ ਜਿਹੜੀਆਂ ਪਹਿਲਾਂ ਵੀ ਕਈ ਵਾਰ ਮਿਲ ਚੁੱਕੀਆਂ ਨੇ। ਬਹਰਹਾਲ ਦੀ ਘੜੀ ਇਹ ਸਾਰੀ ਜਿਹੜੀ ਗੱਲ ਹੈ ਅਫਵਾਹ ਪਾਈ ਗਈ ਹੈ ਤੇ ਜਿਹੜੇ ਦੋ ਯਾਤਰੀ ਉਡਾਉਣ ਦੀ ਧਮਕੀ ਦੇ ਰਹੇ ਸੀ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈਗਾ ਤੇ ਦਿੱਲੀ ਪੁਲਿਸ ਨੇ ਹੁਣ ਜਿੰਨੇ ਵੀ ਲੋਕ, ਜਿੰਨੇ ਵੀ ਯਾਤਰੀ ਉੱਥੇ ਪਹੁੰਚ ਰਹੇ ਉਹਨਾਂ ਦੀ ਤਲਾਸ਼ੀ ਜਿਹੜੀ ਹੈਗੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਦਿੱਲੀ ਤੋਂ ਇਹ ਵੱਡੀ ਖਬਰ ਸਾਹਮਣੇ ਹੈ ਜੋ ਖੁਦ ਪੁਲਿਸ ਵੱਲੋਂ ਮੀਡੀਆ ਨੂੰ ਦੱਸੀ ਗਈ ਹੈਗੀ ਹੈ। ਤੁਸੀਂ ਵੇਖ ਰਹੇ ਹੋ aone punjabi tv. ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜਿਹੜੀ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਨੂੰ ਉਡਾਉਣ ਦੀ ਮਿਲੀ ਧਮਕੀ ਤੋਂ ਬਾਅਦ ਏਅਰਪੋਰਟ ਦੇ ਉੱਪਰ ਖਲਬਲੀ ਮਚ ਗਈ। ਏਅਰਪੋਰਟ ਦੇ ਉੱਪਰ ਇੱਕਦਮ ਦਹਿਸ਼ਤ ਦਾ ਮਾਹੌਲ ਬਣ ਗਿਆ। ਤੁਹਾਨੂੰ ਦੱਸ ਦੇ ਕਿ ਇਹਦੀ ਜਾਣਕਾਰੀ ਦੇਣ ਲੱਗਿਆ ਸਾਨੂੰ ਪੁਲਿਸ ਜਿਹੜੇ IG ਹੈਗੇ ਨੇ ਉਹਨਾਂ ਵੱਲੋਂ ਬਿਆਨ ਜਾਰੀ ਕੀਤਾ ਗਿਆ ਕਿ ਦਿੱਲੀ ਏਅਰਪੋਰਟ ਨੂੰ ਉਡਾਉਣ ਦੀ ਪਰਮਾਣੂ ਬੰਬ ਦੇ ਨਾਲ ਜਿਹੜੀ ਹੈਗੀ ਹੈ ਧਮਕੀ ਮਿਲੀ ਸੀ, ਤਾਂ ਉਸ ਨੂੰ ਫੌਰੀ ਤੌਰ ਦੇ ਉੱਪਰ ਦੇਖਿਆ ਗਿਆ ਤਾਂ ਪਤਾ ਲੱਗਿਆ ਕਿ ਜਿਹੜਾ ਫੋਨ ਕਾਲ ਆਈ ਸੀ ਉਹ ਫੇਕ ਫੋਨ ਕਾਲ ਸੀਗੀ। ਬਾਅਦ ਵਿੱਚ ਪਤਾ ਲੱਗਿਆ ਕਿ ਜਿਹੜੀ ਬੰਬ ਹੋਣ ਦੀ ਝੂਠੀ ਖਬਰ ਤੇ ਅਫਵਾਹ ਫੈਲਾਈ ਗਈ ਸੀਗੀ। ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ AGP DCP Ranglani ਨੇ ਸਾਫ਼ ਤੌਰ ਤੇ ਕਿਹਾ ਕਿ ਕਲਕੱਤਾ ਜਾਣ ਵਾਲੀ ਜਿਹੜੀ ਫਲਾਈਟ ਸੀਗੀ ਉਸ ਵਿੱਚ ਬੰਬ ਰੱਖੇ ਹੋਣ ਦੀ ਜਿਹੜੀ ਖਬਰ ਮਿਲੀ ਸੀਗੀ, ਜਦੋਂ ਜਾਂਚ ਕੀਤੀ ਗਈ ਤਾਂ ਪਤਾ ਲੱਗਾ ਕਿ ਇਹ ਸਾਰੀ ਫਰਜ਼ੀ ਕਾਲ ਸੀਗੀ। ਫਰਜ਼ੀ ਕਾਲ ਦੇ ਰਾਹੀਂ ਧਮਕੀ ਦੇਣ ਦੀ ਗੱਲ ਸਾਹਮਣੇ ਆਈ ਸੀਗੀ। ਬਹੁਤ ਵੱਡੀ ਖਬਰ ਜਿਹੜੀ ਹੈਗੀ ਹੈ ਦਿੱਲੀ ਤੋਂ ਨਿਕਲ ਕੇ ਸਾਹਮਣੇ ਆਈ ਕਿ ਇੰਦਰਾ ਗਾਂਧੀ ਏਅਰਪੋਰਟ ਜਿਹੜਾ ਹੈਗਾ ਉਸ ਨੂੰ ਉਡਾਉਣ ਦੀ ਧਮਕੀ ਮਿਲੀ ਸੀਗੀ। ਧਮਕੀ ਕੋਈ ਛੋਟੀ ਮੋਟੀ ਨਹੀਂ, ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਨੂੰ ਪਰਮਾਣੂ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ। ਲੇਕਿਨ ਜਦੋਂ ਇਹਦੀ ਜਾਂਚ ਕੀਤੀ ਗਈ ਤਾਂ ਪਤਾ ਲੱਗਾ ਕਿ ਇਹ ਜੋ ਫੋਨ ਕਾਲ ਆਈ ਸੀ ਇਹ ਫਰਜ਼ੀ ਹੈ। ਇਸ ਸਭ ਦੇ ਵਿੱਚ ਦੋ ਲੋਕ ਗ੍ਰਿਫਤਾਰ ਵੀ ਕੀਤੇ ਗਏ ਨੇ। ਤੋ ਸਰ ਤੁਹਾਨੂੰ ਦੱਸ ਦਈਏ ਕਿ ਜੋ ਦੋ ਯਾਤਰੀ ਸੀਗੇ, ਉਹਨਾਂ ਨੇ ਜਿਹੜੇ ਸੁਰੱਖਿਆ ਕਰਮੀ ਸੀਗੇ ਏਅਰਪੋਰਟ ਦੇ, ਉਹਨਾਂ ਨੂੰ ਦੱਸਿਆ ਗਿਆ ਸੀਗਾ ਕਿ ਕਲਕੱਤਾ ਜਾਣ ਵਾਲੇ ਇਸ ਏਅਰਪੋਰਟ ਦੇ ਵਿੱਚ ਜਿਹੜਾ ਜਹਾਜ਼ ਜਾਣਾ ਹੈ ਕਲਕੱਤਾ ਵੱਲ, ਉਹਦੇ ਵਿੱਚ ਬੰਬ ਰੱਖਿਆ ਗਿਆ ਤੇ ਉਹਦੀ ਫੌਰੀ ਤੌਰ ਦੇ ਉੱਪਰ ਜੋ ਜਾਂਚ ਕੀਤੀ ਗਈ ਤਾਂ ਉਹ ਸਾਰੀ ਅਫਵਾਹ ਪਾਈ ਗਈ ਤੇ ਉਸ ਦੇ ਵਿੱਚ ਦੋ ਜਿਹੜੇ ਯਾਤਰੀ ਹੈਗੇ ਨੇ, ਉਹ ਫੜ ਵੀ ਲਏ ਗਏ ਨੇ। ਪੁਲਿਸ ਸਟੇਸ਼ਨ ਵੱਲੋਂ ਇਹ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ ਤੇ ਇਹਨਾਂ ਉੱਪਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਫਿਰ ਵੀ ਜਿਹੜੀ ਪੂਰੀ ਦਿੱਲੀ ਪੁਲਿਸ ਹੈ, ਉਹ ਅਲਰਟ ਹੋ ਗਈ ਹੈ ਤੇ ਹਰੇਕ ਯਾਤਰੀ ਹਰੇਕ ਪਾਸੇ ਦੀ ਤਿਆਰੀ ਕੀਤੀ ਜਾ ਰਹੀ ਹੈ ਕਿ ਧਿਆਨ ਦਿੱਤਾ ਜਾਵੇ, ਕਿਤੇ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਇਹਦੇ ਵਿੱਚ ਪੂਰੀ ਦਿੱਲੀ ਪੁਲਿਸ ਜਿਹੜੀ ਹੈ ਸਤਰਕ ਹੋ ਗਈ ਹੈ ਤੇ ਜਗ੍ਹਾ ਜਗ੍ਹਾ ਤੇ ਧਿਆਨ ਦੇ ਨਾਲ ਛਾਣਬੀਨ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਕਈ ਵਾਰ ਜਿਹੜੀ ਹੈਗੀ ਹੈ ਧਮਕੀਆਂ ਜਿਹੜੀਆਂ ਏਅਰਪੋਰਟ ਨੂੰ ਉਡਾਉਣ ਦੀ ਮਿਲੀ ਹੈਗੀ ਹੈ। ਇਹਦੀ ਤਾਜ਼ਾ ਖਬਰ ਜਿਹੜੀ ਹੈਗੀ ਹੈ ਫਰਵਰੀ ਦੇ ਵਿੱਚ ਸਾਹਮਣੇ ਆਈ ਸੀ ਕਿ ਜਿਹੜੇ ਕਲਕੱਤਾ ਜਾਣ ਵਾਲੀ ਜਿਹੜੀ ਏਅਰਪੋਰਟ ਦੇ ਉੱਪਰ ਫਲਾਈਟ ਸੀਗੀ, ਉਹਦੇ ਵਿੱਚ ਬੰਬ ਰੱਖਣ ਦੀ ਗੱਲ ਆਈ ਸੀਗੀ, ਲੇਕਿਨ ਇਹ ਜਿਹੜੀ ਗੱਲ ਹੈਗੀ ਸਾਰੀ ਦੀ ਸਾਰੀ ਅਫਵਾਹ ਪਾਈ ਗਈ ਹੈਗੀ। ਤੁਹਾਨੂੰ ਦੱਸ ਦਈਏ, ਇੱਕ ਵਾਰ ਫਿਰ ਤੋਂ ਏਅਰਪੋਰਟ ਦੇ ਉੱਪਰ ਮੱਚ ਗਈ ਤਰਥੱਲੀ। ਸੋ ਬੰਬ ਹੋਣ ਦੀ ਝੂਠੀ ਖਬਰ ਫੈਲਾਈ ਗਈ, ਇਸ ਦੇ ਉੱਪਰ ਜਾਂਚ ਕੀਤੀ ਗਈ, ਜਾਂਚ ਦੇ ਵਿੱਚ ਪਾਇਆ ਗਿਆ ਕਿ ਇਹ ਜਿਹੜੀ ਖਬਰ ਹੈ ਇਹ ਅਫਵਾਹ ਹੈ। ਫਿਰ ਵੀ ਜਿਹੜੀ ਦਿੱਲੀ ਪੁਲਿਸ ਹੈਗੀ ਹੈ ਪੂਰੀ ਸਤਰਕ ਹੋ ਗਈ ਹੈ ਤੇ ਪੂਰੇ ਆਉਣ ਜਾਣ ਵਾਲੇ ਹਰੇਕ ਵਿਅਕਤੀ ਦੇ ਉੱਪਰ ਚੰਗੀ ਤਰ੍ਹਾਂ ਛਾਣਬੀਣ ਕੀਤੀ ਜਾ ਰਹੀ ਹੈਗੀ ਹੈ ਤੇ ਕੋਨਾ ਕੋਨਾ ਜਿਹੜਾ ਹੈਗਾ ਛਾਣਿਆ ਜਾ ਰਿਹਾ ਹੈਗਾ। ਦਿੱਲੀ ਦਾ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ, ਜਿਸ ਨੂੰ ਪਰਮਾਣੂ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਸੀ, ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਸਿੱਧੇ ਤੌਰ ਦੇ ਉੱਪਰ ਪਰਮਾਣੂ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਸੀਗੀ, ਲੇਕਿਨ ਇਸ ਦੇ ਵਿੱਚ ਪੁਲਿਸ ਜਿਹੜੀ ਹੈਗੀ ਹੈ, ਪੁਲਿਸ ਵੱਲੋਂ ਜਾਣਕਾਰੀ ਦੇ ਦਿੱਤੀ ਗਈ ਹੈ। ਦੱਸਿਆ ਗਿਆ ਕਿ 5 ਅਪ੍ਰੈਲ ਨੂੰ ਦਿੱਲੀ ਇੰਦਰਾ ਗਾਂਧੀ ਇੰਟਰਨੈਸ਼ਨਲ ਜਿਹੜੇ ਜਹਾਜ਼ ਤੋਂ ਸਵਾਰ ਹੋਣ ਤੋਂ ਬਾਅਦ ਦੋ ਯਾਤਰੀਆਂ ਦੀ ਤਲਾਸ਼ੀ ਲਈ ਜਾ ਰਹੀ ਸੀ। ਇਸ ਦੌਰਾਨ ਦੋ ਯਾਤਰੀਆਂ ਨੂੰ ਤੋਂ ਜਿਹੜੇ ਸੁਰੱਖਿਆ ਕਰਮੀ ਸੀਗੇ, ਤਲਾਸ਼ੀ ਦੌਰਾਨ ਜਦੋਂ ਦੋ ਯਾਤਰੀ ਰੋਕਿਆ ਜਾਂਦਾ, ਇਹਨਾਂ ਵੱਲੋਂ ਜਿਹੜਾ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਹੈ ਉਸ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਸੀਗੀ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੁਲਿਸ ਨੇ ਛਾਣਬੀਣ ਸ਼ੁਰੂ ਕਰ ਲਈ ਤੇ ਇਹਨਾਂ ਉੱਪਰ ਖਿਲਾਫ ਕਰ ਲਿਆ 182 20 520 ਦੇ ਤਹਿਤ FIR ਦਰਜ ਕਰਕੇ ਮਾਮਲਾ ਦਰਜ ਕਰ ਲਿਆ ਤੇ ਖਬਰ ਜਿਹੜੀ ਹੈਗੀ ਹੈ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਫਰਵਰੀ ਦੇ ਵਿੱਚ ਵੀ ਧਮਕੀ ਮਿਲੀ ਸੀਗੀ। ਸੋ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈਗੀ ਹੈ ਦਿੱਲੀ ਤੋਂ ਸਾਹਮਣੇ ਆਈ ਹੈ, ਜਿਹੜੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਨੂੰ ਉਡਾਉਣ ਦੀ ਪਰਮਾਣੂ ਬੰਬ ਨਾਲ ਧਮਕੀ ਮਿਲੀ ਸੀ। ਬਿਲਕੁਲ ਜੀ, ਇਹ ਜਿਹੀਆਂ ਖਬਰਾਂ ਜਿਹੜੀਆਂ ਪਹਿਲਾਂ ਵੀ ਕਈ ਵਾਰ ਮਿਲ ਚੁੱਕੀਆਂ ਨੇ। ਬਹਰਹਾਲ ਦੀ ਘੜੀ ਇਹ ਸਾਰੀ ਜਿਹੜੀ ਗੱਲ ਹੈ ਅਫਵਾਹ ਪਾਈ ਗਈ ਹੈ ਤੇ ਜਿਹੜੇ ਦੋ ਯਾਤਰੀ ਉਡਾਉਣ ਦੀ ਧਮਕੀ ਦੇ ਰਹੇ ਸੀ, ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈਗਾ ਤੇ ਦਿੱਲੀ ਪੁਲਿਸ ਨੇ ਹੁਣ ਜਿੰਨੇ ਵੀ ਲੋਕ, ਜਿੰਨੇ ਵੀ ਯਾਤਰੀ ਉੱਥੇ ਪਹੁੰਚ ਰਹੇ ਉਹਨਾਂ ਦੀ ਤਲਾਸ਼ੀ ਜਿਹੜੀ ਹੈਗੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਦਿੱਲੀ ਤੋਂ ਇਹ ਵੱਡੀ ਖਬਰ ਸਾਹਮਣੇ ਆਈ ਹੈ ਜੋ ਖੁਦ ਪੁਲਿਸ ਵੱਲੋਂ ਮੀਡੀਆ ਨੂੰ ਦੱਸੀ ਗਈ ਹੈਗੀ ਹੈ।
ਤੁਸੀਂ ਵੇਖ ਰਹੇ ਹੋ aone punjabi tv. ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜਿਹੜੀ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਨੂੰ ਉਡਾਉਣ ਦੀ ਮਿਲੀ ਧਮਕੀ ਤੋਂ ਬਾਅਦ ਏਅਰਪੋਰਟ ਦੇ ਉੱਪਰ ਖਲਬਲੀ ਮਚ ਗਈ। ਏਅਰਪੋਰਟ ਦੇ ਉੱਪਰ ਇੱਕਦਮ ਦਹਿਸ਼ਤ ਦਾ ਮਾਹੌਲ ਬਣ ਗਿਆ। ਤੁਹਾਨੂੰ ਦੱਸ ਦੇ ਕਿ ਇਹਦੀ ਜਾਣਕਾਰੀ ਦੇਣ ਲੱਗਿਆ ਸਾਨੂੰ ਪੁਲਿਸ ਜਿਹੜੇ ਆਈਜੀ ਹੈਗੇ ਨੇ, ਉਹਨਾਂ ਵੱਲੋਂ ਬਿਆਨ ਜਾਰੀ ਕੀਤਾ ਗਿਆ ਕਿ ਦਿੱਲੀ ਏਅਰਪੋਰਟ ਨੂੰ ਉਡਾਉਣ ਦੀ ਪਰਮਾਣੂ ਬੰਬ ਦੇ ਨਾਲ ਜਿਹੜੀ ਹੈਗੀ ਹੈ ਧਮਕੀ ਮਿਲੀ ਸੀ, ਤਾਂ ਉਸ ਨੂੰ ਫੌਰੀ ਤੌਰ ਦੇ ਉੱਪਰ ਦੇਖਿਆ ਗਿਆ ਤਾਂ ਪਤਾ ਲੱਗਿਆ ਕਿ ਜਿਹੜਾ ਫੋਨ ਕਾਲ ਆਈ ਸੀ, ਉਹ ਫੇਕ ਫੋਨ ਕਾਲ ਸੀਗੀ। ਬਾਅਦ ਵਿੱਚ ਪਤਾ ਲੱਗਿਆ ਕਿ ਜਿਹੜੀ ਬੰਬ ਹੋਣ ਦੀ ਝੂਠੀ ਖਬਰ ਤੇ ਅਫਵਾਹ ਫੈਲਾਈ।